ਪੰਜਾਬ ਦੇ ਵਿੱਚ ਮਾਹੌਲ ਅੱਧੀ ਰਾਤ ਤੋਂ ਬਾਅਦ ਲਗਾਤਾਰ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ। ਲਗਾਤਾਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਜੇਕਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਤੀਸਰੀ ਵਾਰ ਅੰਮ੍ਰਿਤਸਰ ਦੇ ਵਿੱਚ ਹਮਲਾ ਕੀਤਾ ਗਿਆ ਪਾਕਿਸਤਾਨ ਦੇ ਵੱਲੋਂ ਤੇ ਹੋਰਨਾਂ ਥਾਵਾਂ ਤੇ ਵੀ ਹਮਲੇ ਦੀਆਂ ਕਈ ਖਬਰਾਂ ਸਾਹਮਣੇ ਆਈਆਂ। ਅੱਧੀ ਰਾਤ ਨੂੰ ਲੋਕਾਂ 'ਚ ਸਹਿਮ ਦਾ ਮਾਹੌਲ ਸੀ। ਇਸ ਪੂਰੀ ਘਟਨਾ ਤੇ ਜਾਣਕਾਰੀ ਲਈ ਸਾਡੇ ਨਾਲ ਬਾਰਡਰ ਤੋਂ ਸਾਡੇ ਪੱਤਰਕਾਰ ਮੌਜੂਦ ਨੇ ਵਿਸ਼ਵਜੀਤ ਜੀ। ਜੀ ਵਿਸ਼ਵਜੀਤ ਜੀ, ਜਿਸ ਤਰ੍ਹਾਂ ਦਾ ਮਾਹੌਲ ਹੈ, ਅੱਧੀ ਰਾਤ ਤੋਂ ਬਾਅਦ ਲੋਕ ਕਾਫੀ ਜ਼ਿਆਦਾ ਸਹਿਮੇ ਹੋਏ ਨੇ। ਅੰਮ੍ਰਿਤਸਰ ਬਾਰਡਰ ਤੇ ਫਾਇਰਿੰਗ ਹੋਈ ਹੈ, ਲਗਾਤਾਰ ਤੀਸਰੀ ਵਾਰ ਹਮਲਾ ਹੋਇਆ, ਕੀ ਕਹਿਣਾ ਤੁਹਾਡਾ ਇਸ ਬਾਰੇ 'ਚ?
ਜੀ ਬਿਲਕੁਲ, ਜ਼ੀਰੋ ਲਾਈਨ ਤੇ ਖੜੇ ਹਾਂ, ਜਿੱਥੇ ਕਿ ਗੱਲ ਕਰਦੇ ਹਾਂ ਪਾਕਿਸਤਾਨ ਤੇ ਭਾਰਤ ਦੇ ਜਿਹੜੇ ਹਾਲਾਤ ਜਿਹੜੇ ਨੇ ਬਿਲਕੁਲ ਤਣਾਅਪੂਰਵਕ ਜਿਹੜੇ ਬਣੇ ਹੋਏ ਨੇ। ਬੀਤੀ ਰਾਤ ਦੇ ਵਿੱਚ ਜਿੱਥੇ ਕਿ ਬਲੈਕ ਆਊਟ ਹੁੰਦਾ ਹੈ ਤਾਂ ਉਸ ਤੋਂ ਬਾਅਦ ਪਠਾਨਕੋਟ ਇੱਕ ਏਅਰ ਡਿਫੈਂਸ ਦੇ ਉੱਤੇ ਜਿਹੜਾ ਹਮਲਾ ਹੁੰਦਾ ਹੈ। ਜਾਂ ਕਰ ਗੱਲ ਕਰਦੇ ਹਾਂ ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਜੰਮੂ ਕਸ਼ਮੀਰ ਦੇ ਵਿੱਚ, ਜਲੰਧਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਤੋਪ ਦੇ ਜਿਹੜੇ ਗੋਲੇ ਵੀ ਦਾਗੇ ਗਏ ਨੇ। ਤਾਂ ਬਿਲਕੁਲ ਜ਼ੀਰੋ ਲਾਈਨ ਦੀ ਬ- ਗੱਲ ਕਰਦੇ ਹਾਂ, ਅਟਾਰੀ ਬਾਰਡਰ ਤੇ ਖੜੇ ਹਾਂ। ਫਿਲਹਾਲ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜਿਹੜਾ ਉਹ ਬਣਿਆ ਵੀ ਹੋਇਆ ਹੈ, ਲੋਕ ਜਿਹੜੇ ਨੇ ਸਹਿਮੇ ਵੀ ਹੋਏ ਨੇ, ਪਰੰਤੂ ਜਿਹੜੇ ਲੋਕ ਨੇ ਉਹ ਕਾਰੋਬਾਰ ਲੈ ਕੇ ਜਿਹੜੇ ਆਪਣੇ ਉੱਥੇ ਪਿੰਡ ਦੇ ਵਿੱਚ, ਉਹਨਾਂ ਦਾ ਇਹ ਕਹਿਣਾ ਕਿ ਹੌਸਲੇ ਵੀ ਜਿਹੜੇ ਸਾਡੇ ਉਹ ਬੁਲੰਦ ਨੇ, ਪਰੰਤੂ ਜਿਹੜਾ ਇੰਨਾ ਕਾਰੋਬਾਰ ਛੱਡ ਕੇ ਨਹੀਂ ਜਾ ਸਕਦੇ। ਜਿਹੜੇ ਲੋਕ ਨੇ ਉਹ ਖੇਤੀਬਾੜੀ ਤੇ ਨਿਰਭਰ ਨੇ, ਜੇਕਰ ਖੇਤੀਬਾੜੀ ਨੂੰ ਛੱਡਦੇ ਨੇ ਤਾਂ ਆਪਣੇ ਜਿਹੜੇ ਉਹਨਾਂ ਦੇ ਆਰਥਿਕ ਹਾਲਾਤ ਨੇ ਜਿਹੜੇ ਉਹ ਖਰਾਬ ਹੋਣ ਦੇ ਕਿਤੇ ਨਾ ਕਿਤੇ ਜਿਹੜੇ ਡਰ ਜਿਹੜੇ ਉਹ ਵੀ ਦਿਖ ਰਹੇ ਨੇ ਜੀ।
ਜਿਵੇਂ ਕਿਹਾ ਜਾ ਰਿਹਾ ਬਠਿੰਡਾ ਦੇ ਵਿੱਚ ਮਿਜ਼ਾਈਲ ਦੇ ਨਾਲ ਹਮਲਾ ਕੀਤਾ ਗਿਆ ਹੈ ਤੇ ਕਈ ਥਾਵਾਂ ਤੇ ਸਰਕਾਰ ਵੱਲੋਂ ਬਲੈਕਆਊਟ ਕੀਤਾ ਗਿਆ ਸੀ, ਤੇ ਅੰਮ੍ਰਿਤਸਰ ਦੇ ਰਾਤ ਦੇ ਵੇਲੇ ਜੇਕਰ ਹਾਲਾਤ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਦੇ ਇਲਾਕੇ ਜਿਹੜਾ ਅਟਾਰੀ ਬਾਰਡਰ ਦੇ ਲਾਗੇ ਪਿੰਡ ਇੱਕ ਰਡਾਲਾ, ਉਸ ਦੇ ਵਿੱਚ ਜਿਹੜਾ ਤੋਪ ਦਾ ਇੱਕ ਗੋਲਾ ਜਿਹੜਾ ਉਹ ਦਾਗਿਆ ਗਿਆ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰਦੇ ਹਾਂ ਤਾਂ ਅ, ਕਿਤੇ ਨਾ ਕਿਤੇ ਘਰਾਂ ਦੇ ਵਿੱਚ ਵੀ ਜਿਹੜੇ ਛੋਟੇ ਟੁਕੜੇ ਦੇਖਣ ਨੂੰ ਮਿਲੇ, ਛੋਟਾ ਵਿਸਫੋਟ ਜਿਹੜਾ ਦੇਖਣ ਨੂੰ ਮਿਲਿਆ। ਤਾਂ ਅਜਿਹਾ ਕਹਿਣਾ ਹੈ ਕਿ ਜਿੱਥੇ ਅ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਜਿਹੜਾ ਬਿਲਕੁਲ ਜਿਹੜਾ ਬਣਿਆ ਹੋਇਆ, ਕਿਉਂਕਿ ਇੱਕਦਮ ਅਚਨਚੇਤ ਜਿਹੜਾ ਹੈ, ਅ, ਕਿਤੇ ਮਿਜ਼ਾਈਲ ਜਿਹੜੀ ਡਿੱਗ ਜਾਣੀ ਪਿੰਡ ਦੇ ਵਿੱਚ, ਜਿਹੜੀ ਬਾਰ-ਬਾਰ ਡਿੱਗ ਜਾਣੀ ਜਾਂ ਕਿਤੇ ਖੇਤਾਂ ਦੇ ਵਿੱਚ ਡਿੱਗ ਜਾਣੀ, ਉਹ ਮਾਹੌਲ ਜਿਹੜਾ ਹੈ ਬਿਲਕੁਲ ਜਿਹੜਾ ਹੈ ਉਹ ਡਰ ਦਾ ਜਿਹੜਾ ਬਣਿਆ ਹੋਇਆ।
ਆਮ ਲੋਕਾਂ ਦਾ ਕੀ ਰਵੱਈਆ, ਆਮ ਲੋਕਾਂ ਦਾ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਇਸ ਬਾਰੇ 'ਚ?
ਆਮ ਲੋਕਾਂ ਦੇ ਨਾਲ ਗੱਲਬਾਤ ਕਰਨੀ ਜਿਹੜੀ ਹੈ ਕੋਸ਼ਿਸ਼ ਵੀ ਜਿਹੜੀ ਜ਼ਰੂਰ ਕਰਾਂਗੇ, ਕਿਉਂਕਿ ਲਾਗੇ ਜਿਹੜੇ ਲਾਗੇ ਜਿਹੜੇ ਪਿੰਡ ਨੇ ਉਹ ਕਿਤੇ ਨਾ ਕਿਤੇ ਜਿਹੜੇ ਠਾ ਵੀ ਦਿੱਤੇ ਗਏ ਨੇ, ਜਿੱਥੇ ਕਿ ਬਿਲਕੁਲ ਅ, ਜੇਕਰ ਗੱਲ ਕਰਦੇ ਹਾਂ ਬਾਰਡਰ ਦਾ ਜਿਹੜਾ ਖੇਮਕਰਨ ਸਾਈਡ ਹੈ, ਉੱਥੇ ਲੋਕਾਂ ਨੂੰ ਕਿਹਾ ਵੀ ਗਿਆ ਕਿ ਜੇਕਰ ਸੇਫਲੀ ਜਿਹੜੇ ਆਪਣੇ ਰਿਸ਼ਤੇਦਾਰ ਨੇ ਦੂਰ ਦਰੇਡੇ ਜਿਹੜੇ ਰਹਿੰਦੇ ਨੇ ਉਹਨਾਂ ਦੇ ਕੋਲ ਚਲੇ ਜਾਓ, ਬੱਚਿਆਂ ਨੂੰ ਜਿਹੜਾ ਹੈ ਬਾਰਡਰ ਤੋਂ ਜਿਹੜਾ ਉਹ ਲੈ ਕੇ ਜਿਹੜਾ ਦੂਰ ਲੈ ਕੇ ਚਲੇ ਜਾਓ, ਬਜ਼ੁਰਗਾਂ ਦੀ ਜਿਹੜੀ ਹੈ ਦੂਰੀ ਬਣਾ ਕੇ ਰੱਖੋ, ਕਿਉਂਕਿ ਜਿਹੜੇ ਲੋਕ ਨੇ ਘਰਾਂ ਦੇ ਵਿੱਚ ਮਾਲ ਡੰਗਰ ਨੇ ਉਹਨਾਂ ਨੂੰ ਕਿਹਾ ਗਿਆ ਕਿ ਇੱਕ ਜਾਂ ਦੋ ਜਿਹੜਾ ਬੰਦਾ ਹੈ ਆਪਣੇ ਘਰ ਦੇ ਵਿੱਚ ਰਹਿ ਸਕਦੇ ਨੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਮਾਹੌਲ ਜਾਂ ਕੁਝ ਇਸ ਤਰ੍ਹਾਂ ਦਾ ਖਰਾਬ ਹੁੰਦਾ ਦਿਖਦਾ ਹੈ, ਵੈਸੇ ਤਾਂ ਮਾਨਯੋਗ ਡੀਸੀ ਸਾਹਿਬ ਵੱਲੋਂ ਇਸ ਅਜਿਹਾ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ ਕਿ ਜਿਹੜੇ ਮਾਹੌਲ ਦੇ ਵਿੱਚ ਅ, ਨੰਬਰ ਜਿਹੜੇ ਹੈਲਪਲਾਈਨ ਵੀ ਜਿਹੜੇ ਜਾਰੀ ਕੀਤੇ ਗਏ ਨੇ, ਉਸ ਤੇ ਜੇਕਰ ਤੁਹਾਨੂੰ ਲੱਗਦਾ ਹੈ ਕੋਈ ਅ, ਕੋਈ ਹਵੀ ਨਵੀਂ ਲੱਗਦੀ ਉਸ ਤੇ ਜਿਹੜੀ ਬਿਲਕੁਲ ਕਾਲ ਕਰੋ। ਸਾਡੇ ਵਿੱਚ ਲੋਕ ਜਿਹੜੇ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਮ ਅ, ਤੌਰ ਤੇ ਜਿਹੜਾ ਮਾਹੌਲ ਜਿਹੜਾ ਹੈ ਬਾਰਡਰ ਲੋਕ ਜਿਹੜੇ ਨੇ ਉਹਨਾਂ ਨੂੰ ਬਿਲਕੁਲ ਜਿਹੜਾ ਪਤਾ ਹੁੰਦਾ ਹੈ, ਉਹਨਾਂ ਨਾਲ ਗਾ- ਜਿਹੜੀ ਜਾਣਕਾਰੀ ਹੈ ਸਾਂਝੀ ਕਰ ਦਾਂਗੇ ਕਿ ਅਮ, ਜਿਹੜਾ ਮਾਹੌਲ ਹੈ ਅੰਕਲ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ, ਜਿਹੜਾ ਕਿ ਲੋਕ ਜਿਹੜੇ ਕਿਤੇ ਨਾ ਕਿਤੇ ਸਹਿਮੇ ਵੀ ਹੋਏ ਨੇ, ਲੋਕ ਜਿਹੜੇ ਸਹਿਮ ਦੇ ਮਾਹੌਲ ਦੇ ਵਿੱਚ ਵੀ ਨੇ।
ਸਹਿਮ ਵਾਲੀ ਐਡੀ ਗੱਲ ਹੋਈ ਨਹੀਂ ਕਿ ਜਦੋਂ ਖਬਰਾਂ ਸੁਣਦੇ ਨੇ, ਟੀਵੀ ਤੇ ਸੁਣਦੇ ਜਾਂ ਕੁਛ ਹੁੰਦਾ, ਤੇ ਉਦੋਂ ਆਟੋਮੈਟਿਕ ਉਹਦੇ ਉੱਤੇ ਦ- ਦਿਮਾਗੀ ਤੌਰ ਤੇ ਇੰਪ੍ਰੈਸ਼ਨ ਪੈਣਾ। ਬਾਕੀ ਇਹਦੀ ਜਿਹੜੀ ਕੋਈ ਗੱਲ ਹੀ ਆਪਾਂ ਤੁਹਾਡੇ ਸਾਹਮਣੇ, ਅਸੀਂ ਆਪਾਂ ਖੇਤੀਬਾੜੀ ਵੀ ਕਰਨ ਦੇ, ਬਾਕੀ ਵੀ ਕਾਰੋਬਾਰ ਸਾਰੇ ਕਰਨ ਦੇ, ਕੰਮ ਛੱਡ ਕੇ ਸਾਡਾ ਜਾਇਆ ਗੁਜ਼ਾਰਾ ਨਹੀਂ। ਦੂਜੀ ਗੱਲ ਇਹ ਆ ਵੀ ਇੱਥੇ ਕੋਈ ਇਹੋ ਜਿਹੀ ਬਾਰਡਰ ਤੇ ਕੋਈ ਹਰਕਤ ਨਹੀਂ ਹੈਗੀ।
ਜੀ, ਬਹੁਤ ਬਹੁਤ ਧੰਨਵਾਦ ਵਿਸ਼ਵਜੀਤ ਜੀ ਪੂਰੀ ਜਾਣਕਾਰੀ ਲਈ। ਇਹ ਸਨ ਸਾਡੇ ਪੱਤਰਕਾਰ ਵਿਸ਼ਵਜੀਤ ਜੀ, ਜਿਨ੍ਹਾਂ ਨੇ ਗਰਾਊਂਡ ਜ਼ੀਰੋ ਤੋਂ ਸਾਨੂੰ ਰਿਪੋਰਟ ਦਿੱਤੀ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਬਾਰਡਰ ਤੇ। ਹਾਲਾਂਕਿ ਸੋਸ਼ਲ ਮੀਡੀਆ ਤੋਂ ਪ੍ਰਸ਼ਾਸਨ ਨੇ ਜੋ ਅਫਵਾਹਾਂ ਨੇ ਉਹਨਾਂ ਤੋਂ ਦੂਰ ਰਹਿਣ ਦੀ ਆਮ ਲੋਕਾਂ ਨੂੰ ਅਪੀਲ ਕੀਤੀ ਹੈ, ਪਰ ਇਸ ਦੇ ਬਾਵਜੂਦ ਸੋਸ਼ਲ ਮੀਡੀਆ ਤੇ ਲਗਾਤਾਰ ਜੋ ਖਬਰਾਂ ਆ ਰਹੀਆਂ ਨੇ। ਪਰ ਜੇਕਰ ਸੂਤਰਾਂ ਦੀ ਗੱਲ ਮੰਨੀ ਜਾਵੇ ਤਾਂ ਕਿਹਾ ਜਾ ਰਿਹਾ ਅੰਮ੍ਰਿਤਸਰ ਤੇ ਤੀਸਰੀ ਵਾਰ ਡਰੋਨ ਦੇ ਨਾਲ ਹਮਲਾ ਕੀਤਾ ਗਿਆ ਹੈ ਤੇ ਇਸ ਸਭ ਵਿਚਕਾਰ ਵਿਸ਼ਵਜੀਤ ਜੀ ਨੇ ਸਾਨੂੰ ਗਰਾਊਂਡ ਜ਼ੀਰੋ ਤੋਂ ਜੋ ਰਿਪੋਰਟ ਦਿੱਤੀ ਹੈ, ਉਹ ਤੁਹਾਡੇ ਸਾਹਮਣੇ ਸੀ।